ਔਰਤਾਂ ਨੂੰ ਜਾਗਰੂਕ ਨਾ ਹੋਣ ਦਾ ਵੱਡਾ ਕਾਰਨ ਸਾਡੇ ਬਾਬੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਪੁਰਾਣੀਆਂ ਹੀ ਕਹਾਣੀਆਂ ਦੇ ਵਿੱਚ ਉਲਝਾਇਆ ਹੋਇਆ ਇਹਨਾਂ ਨੂੰ ਇੱਧਰ ਜਾਣ ਨਹੀਂ ਦਿੱਤਾ।
ਜੀ।
ਉੱਧਰ ਘਰੇ ਅਸੀਂ ਇਹਨਾਂ ਨੂੰ ਰੋਟੀਆਂ ਬਣਾਉਣ ਤੱਕ ਸੀਮਿਤ ਰੱਖਿਆ, ਇਹਨਾਂ ਨੂੰ ਅਸੀਂ ਗਿਆਨ ਵੱਲ ਜਾਣ ਹੀ ਨਹੀਂ ਦਿੱਤਾ।
BR AMBADKAR ਜੀ ਨੂੰ ਸਿਰਫ ਔਰ ਸਿਰਫ ਛੋਟੀਆਂ ਜਾਤਾਂ ਦਾ ਜਾਂ ਦਲਿਤਾਂ ਦਾ ਮਸੀਹਾ ਕਹਿਤਾ। ਜਦੋਂ ਔਰਤ ਆਜ਼ਾਦ ਹੁੰਦੀ ਆ ਤਾਂ ਉਹ ਜ਼ਿਆਦਾਤਰ ਆਪਣੇ ਬਾਰੇ ਸੋਚਦੀ ਆ, ਉਹ ਸਮਾਜ ਬਾਰੇ ਘੱਟ ਸੋਚਦੀ। ਕਿ ਅੱਜ ਦੀ ਔਰਤ ਜਿਹੜੀ ਕਲਾਸ ਦੇ ਵਿੱਚ, ਮੈਂ ਕਹਿੰਦਾ ਜਿਹੜੀ ਕਲਾਸ 'ਚ ਲੜਕੀ ਬੈਠੀ ਆ, ਅਗਰ ਉਹ ਲੜਕੀ ਬਾਬਾ ਸਾਹਿਬ ਬਾਰੇ ਨਹੀਂ ਜਾਣਦੀ ਜਾਂ ਉਹਨਾਂ ਦੇ ਬਾਰੇ ਉਹ ਨਹੀਂ ਪੜ੍ਹਿਆ ਹੋਣਾ, ਤਾਂ ਉਹ ਆਪਣੀ ਜਾਤ ਦੇ ਨਾਲ ਜਿਹੜੀ ਵਫਾ ਨਹੀਂ ਕਰ ਰਹੀ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇੱਕ ਬਹੁਤ ਵੱਡੇ ਵਿਸ਼ੇ ਨੂੰ ਲੈ ਕੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਉਹ ਵਿਸ਼ਾ ਸਾਡੀਆਂ ਭੈਣਾਂ ਨਾਲ ਜੁੜਿਆ ਹੋਇਆ ਹੈ, ਉਹ ਸਾਡੀਆਂ ਧੀਆਂ ਦੇ ਨਾਲ ਜੁੜਿਆ ਹੋਇਆ ਹੈ ਔਰ ਸਾਡੀਆਂ ਮਾਤਾਵਾਂ ਦੇ ਨਾਲ ਜੁੜਿਆ ਹੋਇਆ ਹੈ। ਕਈ ਵਾਰ ਸੋਚਦੇ ਹਾਂ ਕਿ ਸੰਵਿਧਾਨ ਲਿਖਣ ਤੋਂ ਪਹਿਲਾਂ ਸਾਡੇ ਸਮਾਜ ਦੇ ਵਿੱਚ ਔਰਤਾਂ ਦੀ ਕੀ ਸਥਿਤੀ ਸੀ, ਔਰ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ ਤਾਂ ਗੁਰੂ ਸਾਹਿਬਾਂ ਨੇ ਤਾਂ ਬਕਾਇਦਾ ਤੌਰ ਤੇ ਪਹਿਲਾਂ ਹੀ ਔਰਤ ਨੂੰ ਇੱਕ ਉਹ ਦਰਜਾ, ਇੱਕ ਉਹ ਸਥਾਨ ਦਿੱਤਾ ਹੈ ਜੋ ਸ਼ਾਇਦ ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ। ਸੋ ਅਸੀਂ ਜਦੋਂ ਗੁਰੂ ਸਾਹਿਬ ਦੀਆਂ ਤੁਕਾਂ ਨੂੰ ਸੁਣਦੇ ਹਾਂ ਜਾਂ ਆਹੇ ਵਗਾਹੇ ਸਾਡੇ ਕੰਨਾਂ 'ਚ ਪੈਂਦੀਆਂ ਨੇ, ਤਾਂ ਸੱਚਮੁੱਚ ਔਰਤ ਦਾ ਜਿਹੜਾ ਸਨਮਾਨ ਹੈ ਉਹ ਬਰਕਰਾਰ ਹੋਰ ਜ਼ਿਆਦਾ ਹੋ ਜਾਂਦਾ ਹੈ। ਮੁਬਾਰਕਬਾਦ ਦੇ ਪਾਤਰ ਨੇ ਉਹ ਲੋਕ ਜੋ ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਕਰਦੇ ਨੇ। ਲੇਕਿਨ ਜਦੋਂ ਸੋਸ਼ਲ ਮੀਡੀਆ ਤੇ ਕੁਝ ਇੱਕ ਵੀਡੀਓ ਦੇਖਦੇ ਹਾਂ ਤਾਂ ਮਨ ਨੂੰ ਬੜਾ ਦੁੱਖ ਲੱਗਦਾ ਹੈ, ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਕਿ ਇਹ ਲੋਕ ਕੌਣ ਨੇ ਔਰ ਇਹਨਾਂ ਦੀ ਸੋਚ ਵਿੱਚ ਤਬਦੀਲੀ ਕਦੋਂ ਆਏਗੀ। ਅੱਜ ਉਸ ਵਿਸ਼ੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਸੰਵਿਧਾਨ ਲਿਖਣ ਤੋਂ ਪਹਿਲਾਂ ਕੀ ਔਰਤਾਂ ਸਿੱਖਿਆ ਜੋ ਹੈ, ਐਜੂਕੇਸ਼ਨ ਹੈ, ਉਹ ਗ੍ਰਹਿਣ ਕਰ ਸਕਦੀਆਂ ਸੀ? ਕਿ ਘਰ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਕੇ ਹੀ ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਸੀ, ਜਾਂ ਸੰਵਿਧਾਨ ਲਿਖਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੇਂਜਸ ਆਈ ਆ? ਇਹ ਸਾਰੇ ਵਿਸ਼ੇ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਔਰ ਦੋਸਤੋ, ਤੁਸੀਂ ਇਸ ਪ੍ਰੋਗਰਾਮ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਬਿਲਕੁਲ ਵੀ ਮਤਲਬ ਮਿਸ ਨਹੀਂ ਕਰਨਾ, ਇੱਕ ਇੱਕ ਸ਼ਬਦ ਸੁਣਨਾ, ਕਿਉਂਕਿ ਕਿਤੇ ਨਾ ਕਿਤੇ ਆਪਾਂ ਸਾਰੇ ਧੀਆਂ, ਭੈਣਾਂ, ਮਾਤਾਵਾਂ ਵਾਲੇ ਆ। ਸੋ ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਅੱਜ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਪ੍ਰਿੰਸੀਪਲ ਹਰਮੇਸ਼ ਲਾਲ ਫਰੋਮ ਦੋਰਾਹਾ ਤੋਂ, ਔਰ ਬਿਲਕੁਲ ਮੇਰੇ ਨਾਲ ਬੈਠੇ ਨੇ ਸਾਡੇ ਬਹੁਤ ਹੀ ਪਰਮ ਮਿੱਤਰ ਨੇ, ਜੋ ਕਾਫੀ ਸਾਲਾਂ ਤੋਂ ਪੱਤਰਕਾਰਤਾ ਦੇ ਨਾਲ ਜੁੜੇ ਆ, ਫੋਟੋਗ੍ਰਾਫੀ ਦੇ ਨਾਲ ਜੁੜੇ ਆ, ਉਹ ਨੇ ਜਨਾਬ ਸ਼ਰਨਜੀਤ ਸਿੰਘ ਮਿੱਠੂ ਜੀ। ਇਹ ਵੀ ਮੇਰੇ ਵੀਰ ਦੁਰਾਹੇ ਦੇ ਨਾਲ ਸੰਬੰਧਿਤ ਨੇ। ਸਭ ਤੋਂ ਪਹਿਲਾਂ ਸਟੂਡੀਓ ਵਿੱਚ ਬਹੁਤ ਬਹੁਤ ਸਵਾਗਤ ਹੈ ਸਰ। ਪ੍ਰਿੰਸੀਪਲ ਸਾਹਿਬ, ਕਿੱਥੋਂ, ਦੁਰਾਹੇ ਤੋਂ ਜਾਂ ਨੇੜੇ ਤੇੜੇ ਕੋਈ ਪਿੰਡ ਹੈ?
ਦੋਰਾਹਾ ਦੇ ਕੋਲ ਕਰਮਸਰ ਰਾੜਾ ਸਾਹਿਬ ਗਵਰਨਮੈਂਟ ਕਾਲਜ ਹੈ, ਮੈਂ ਉੱਥੋਂ ਰਿਟਾਇਰਡ ਹੋਇਆ।
ਅੱਛਾ, ਕਾਲਜ ਦੇ ਵਿੱਚੋਂ ਰਿਟਾਇਰ ਹੋਏ ਹੋ।
ਜੀ।
ਕਿੰਨੇ ਸਾਲ ਬਤੌਰ ਪ੍ਰਿੰਸੀਪਲ ਸੇਵਾ ਦਿੱਤੀ ਹੈ?
ਸਰ, ਪ੍ਰਿੰਸੀਪਲ ਦੇ ਤੌਰ ਤੇ ਮੈਂ 2 ਸਾਲ ਲਗਾਏ।
ਅੱਛਾ ਜੀ।
ਐਜ ਏ ਪ੍ਰੋਫੈਸਰ ਮੈਂ ਉੱਥੇ 30 ਸਾਲ ਸੇਵਾ।
ਵਾਹ ਜੀ, ਕਿਸ ਸਬਜੈਕਟ ਨੂੰ ਟੀਚ?
ਕਾਮਰਸ ਦੇ।
ਕਾਮਰਸ?
ਜੀ।
ਓ ਮਾਈ ਗੌਡ, ਕਾਮਰਸ ਦੇ ਬਤੌਰ ਪ੍ਰੋਫੈਸਰ।
ਜੀ।
ਕਾਫੀ ਬੱਚੇ ਫਿਰ ਪੜ੍ਹ ਪੜ੍ਹ ਕੇ ਗਏ ਹੋਣਗੇ, ਹੈਂ?
ਸਰ, ਬਹੁਤ ਬੱਚੇ ਗਏ ਆ।
ਜੀ ਜੀ ਜੀ
ਔਰ ਕਿਉਂਕਿ ਔਰਤ ਦੀ ਸਥਿਤੀ ਦੇ ਬਾਰੇ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਆਪਣਾ ਸੰਵਿਧਾਨ ਲਿਖਣ ਤੋਂ ਪਹਿਲਾਂ ਔਰ ਚਾਹੇ ਸਾਡੇ ਪੀਰ ਪੈਗੰਬਰ, ਔਲੀਆ, ਬਹੁਤ ਸੁਧਾਰਕ ਆਏ ਜਿਨ੍ਹਾਂ ਨੇ ਔਰਤ ਦੀ ਸਥਿਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਔਰਤ ਨੂੰ ਉਹ ਦਰਜਾ ਨਹੀਂ ਮਿਲਦਾ ਸੀ। ਔਰ ਘਰਾਂ ਦੇ ਵਿੱਚ ਹੀ, ਕਿਉਂਕਿ ਤੁਸੀਂ ਪੁਰਾਣਾ ਅਗਰ ਇਤਿਹਾਸ ਚੱਕ ਕੇ ਦੇਖ ਲਓ ਤਾਂ ਔਰਤਾਂ ਨੂੰ ਸਿਵਾਏ ਬੱਚੇ ਪੈਦਾ ਕਰਨ ਤੋਂ ਜ਼ਿਆਦਾ ਮੰਨਿਆ ਨਹੀਂ ਜਾਂਦਾ।
ਇੰਪੋਰਟੈਂਸ ਨਹੀਂ ਸੀਗੀ ਜ਼ਿਆਦਾ।
ਕੁਛ। ਔਰ ਇਹ ਸਭ ਦਾ ਅਗਰ ਹੁਣ ਤੱਕ ਜਦੋਂ ਸੰਵਿਧਾਨ ਲਿਖਿਆ ਗਿਆ ਤਾਂ ਬੀ.ਆਰ. AMBADKar ਜੀ ਨੇ ਜਦੋਂ ਹੀ ਲਿਖਿਆ ਵੀ ਔਰਤ ਮਰਦ ਦੇ ਬਰਾਬਰ ਹੋਏਗੀ। ਔਰ ਅਗਰ ਅਸੀਂ ਭਾਰਤ ਦੇ ਵਿੱਚ ਕਹਿੰਦੇ ਹਾਂ ਕਿ ਔਰਤ ਅੱਜ ਦੀ ਤਰੀਕ ਦੇ ਵਿੱਚ ਦਫ਼ਤਰ 'ਚ ਜਾਂ ਕਹਿ ਲਓ ਕਿ ਪਾਇਲਟ ਤੱਕ ਵੀ ਬਣੇ ਆ, ਹਰ ਖੇਤਰ ਦੇ ਵਿੱਚ ਗਈਆਂ, ਤਾਂ ਉਹਦੇ ਲਈ ਸਾਰਿਆਂ ਨਾਲੋਂ ਵੱਡਾ ਜਿਹੜੇ ਘਾਲ ਸੀ, ਉਹਨਾਂ ਘਾਲਣਾ ਕੀਤੀ ਆ, ਉਹ ਬਾਬਾ ਸਾਹਿਬ ਨੇ ਕੀਤੀ ਆ।
ਹਰ ਖੇਤਰ ਦੇ ਵਿੱਚ ਬਾਬਾ ਸਾਹਿਬ ਨੇ। ਬਿਲਕੁਲ। ਔਰ ਪ੍ਰਿੰਸੀਪਲ ਸਾਹਿਬ, ਤੁਸੀਂ ਬੱਚਿਆਂ ਦੇ ਨਾਲ ਕਦੀ ਇਸ ਤਰ੍ਹਾਂ ਦੀ ਡੀਲਿੰਗ ਕਰਦੇ ਹੁੰਦੇ ਸੀਗੇ ਬਾਬਾ ਸਾਹਿਬ ਦੀਆਂ ਫਿਲਾਸਫੀ ਨੂੰ ਲੈ ਕੇ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ?
ਹਾਂਜੀ ਸਰ, ਮੈਂ ਪਹਿਲੇ ਦਿਨ ਤੋਂ ਹੀ ਇਸ ਫੀਲਡ ਦੇ ਵਿੱਚ ਰਿਹਾ ਆ। ਔਰ ਕਿਉਂਕਿ ਬਾਬਾ ਸਾਹਿਬ ਹੈ, ਔਰ ਮੈਂ 7th class ਦੇ ਵਿੱਚ ਪਹਿਲੀ ਜਿਹੜੀ ਕਿਤਾਬ ਬਾਬਾ ਸਾਹਿਬ ਬਾਰੇ ਪੜ੍ਹੀ ਸੀਗੀ।
ਆਹਾ, ਅੱਛਾ।
ਔਰ ਉਸ ਤੋਂ ਬਾਅਦ ਮੈਂ ਸਾਰਾ ਕੁਝ ਜਿੰਨਾ ਆਲਮੋਸਟ ਜਿੰਨੀਆਂ ਵੀ ਬੁੱਕਸ ਇਹਨਾਂ ਦੀਆਂ ਮਾਰਕੀਟ 'ਚ ਆ ਰਹੀਆਂ ਜਾਂ ਮੇਰੀ ਨਜ਼ਰ 'ਚ ਆਈਆਂ, ਉਹ ਮੈਂ ਸਾਰੀਆਂ ਪੜ੍ਹਨ ਦੀ ਕੋਸ਼ਿਸ਼ ਕੀਤੀ ਆ।
ਕਿਆ ਬਾਤ ਹੈ।
ਔਰ ਆਪਣੇ ਕਾਲਜ ਦੇ ਵਿੱਚ ਮੈਂ ਸਪੈਸ਼ਲ ਬਾਬਾ ਸਾਹਿਬ ਦੇ ਬਾਰੇ ਇੱਕ ਸਪੈਸ਼ਲ ਕਾਰਨਰ ਬਣਾਇਆ।
ਬਣਾਇਆ ਹੋਇਆ ਅੱਛਾ ਜੀ।
ਔਰ ਜਿੱਥੇ ਬੱਚੇ ਅੱਜ ਵੀ ਉੱਥੋਂ ਕਿਤਾਬਾਂ ਲੈ ਕੇ ਪੜ੍ਹ ਰਹੇ ਆ।
ਪੜ੍ਹ ਰਹੇ ਨੇ। ਔਰ ਬਿਲਕੁਲ ਪ੍ਰਿੰਸੀਪਲ ਸਾਹਿਬ ਇਸ ਸਮੇਂ ਮੇਰੇ ਨਾਲ ਨੇ ਔਰ ਬਾ ਕਮਾਲ ਗੱਲਾਂ ਬਾਤਾਂ ਕਰ ਰਹੇ ਨੇ। ਬਹੁਤ ਤਜਰਬਾ ਹੈ ਬੱਚਿਆਂ ਦੇ ਵਿੱਚ, 30 ਸਾਲ, 30 ਸਾਲ ਬਤੌਰ ਪ੍ਰੋਫੈਸਰ ਔਰ ਉਸ ਤੋਂ ਬਾਅਦ 2 ਸਾਲ ਬਤੌਰ ਪ੍ਰਿੰਸੀਪਲ ਕਾਲਜ ਦੇ ਵਿੱਚ ਰਹੇ ਨੇ। ਆਪਣੇ ਆਪ ਵਿੱਚ ਇੱਕ ਸਮਾਜ ਲਈ ਬੜੇ ਫਖਰ ਦੀ ਗੱਲ ਹੈ, ਬੜੇ ਗਰਵ ਦੀ ਗੱਲ ਹੈ ਕਿ ਇਹੋ ਜਿਹੀਆਂ ਪਰਸਨੈਲਿਟੀਆਂ ਜਿਹੜੀਆਂ ਨੇ ਉਹ ਸਾਡੇ ਸਮਾਜ ਦੇ ਹਿੱਸੇ ਆਈਆਂ ਨੇ। ਮੇਰੇ ਨਾਲ ਦੂਸਰੀ ਪਰਸਨੈਲਿਟੀ ਹੈ, ਕਿਉਂਕਿ ਕਾਫੀ ਲੰਬੀ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਨੇ ਜਨਾਬ ਸ਼ਰਨਜੀਤ ਸਿੰਘ ਜੀ ਮਿੱਠੂ। ਇਹ ਵੀ ਦੁਰਾਹੇ ਤੋਂ ਮੇਰੇ ਵੀਰ ਨੇ, ਕਾਉਂਸਲਰ ਦੇ ਤੌਰ ਤੇ ਕਈ ਵਾਰ ਸੇਵਾਵਾਂ ਦੇ ਚੁੱਕੇ ਨੇ ਔਰ ਪੱਤਰਕਾਰਤਾ ਦੇ ਨਾਲ ਵੀ ਜੁੜੇ ਨੇ, ਫੋਟੋਗ੍ਰਾਫੀ ਦੇ ਨਾਲ ਵੀ ਜੁੜੇ ਨੇ। ਅੱਛਾ ਸ਼ਰਨ ਜੀ, ਕੀ ਲੱਗਦਾ ਤੁਹਾਨੂੰ ਕਿ ਔਰਤਾਂ ਦੀ ਸਥਿਤੀ ਅੱਜ ਬਦਲੀ ਹੈ ਜਾਂ ਅੱਜ ਵੀ ਬਹੁਤ ਕੁਝ ਕੰਮ ਕਰਨ ਨੂੰ ਬਾਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਚੈਨਲ ਦਾ, ਜਿਹੜਾ ਕਿ ਆਮ ਲੋਕਾਂ ਦਾ ਚੈਨਲ ਆ POSU-NAMA, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਮੈਂ ਸਰੋਤਾ ਸਾਹਿਬ ਆਪ ਜੀ ਦਾ, ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ ਕਿ ਅਸੀਂ ਸੋਚਿਆ ਵੀ ਨਹੀਂ ਸੀ ਵੀ ਅਸੀਂ ਵੀ ਕਦੇ ਸਟੂਡੀਓ 'ਚ ਜਾ ਕੇ ਆਪਣੀ ਗੱਲ ਰੱਖ ਸਕਦੇ ਹਾਂ।
ਜੀ, ਵਾਹ ਜੀ, <laughs> ਕੀ ਬਾਤ ਹੈ ਜੀ।
ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਇਹ ਜਿਹੜਾ ਧੰਦਾ ਬਣ ਚੁੱਕਿਆ ਜੀ, ਜੇ ਆਪਾਂ ਲਾਈਏ ਤਾਂ ਚੈਨਲ ਲਾ ਲਓ, ਧੰਦਾ ਬਣ ਚੁੱਕਿਆ ਜੀ।
ਬਿਲਕੁਲ।
ਇੱਥੇ ਸੱਚ ਦੀ ਆਵਾਜ਼ ਘੱਟ, ਝੂਠ ਨੂੰ ਸੱਚ ਬਣਾਉਣਾ, ਸੱਚ ਨੂੰ ਝੂਠ ਬਣਾਉਣ ਦਾ ਵੱਧ ਦੁਕਾਨਦਾਰੀ ਚੱਲ ਪਈ।
ਜੀ। ਜੀ ਜੀ।
ਚਲੋ ਆਪਾਂ ਗੱਲ ਆਉਂਦੇ ਹਾਂ, ਜੇ ਆਪਾਂ ਸੰਵਿਧਾਨ ਦੀ ਗੱਲ ਕਰਦੇ ਹਾਂ, ਔਰਤਾਂ ਦੀ ਸੰਵਿਧਾਨ ਤੋਂ ਪਹਿਲਾਂ ਕੀ ਹਾਲਤ ਸੀਗੀ, ਜਿੰਨਾ ਕੁ ਮੈਂ ਸੁਣਿਆ ਪੜ੍ਹਿਆ, ਇਸ ਤੋਂ ਪਹਿਲਾਂ ਔਰਤ ਨੂੰ ਜੋ ਸਮਝਿਆ ਜਾਂਦਾ ਸੀ ਉਹ ਸ਼ਬਦ ਆਪਾਂ ਬੋਲ ਵੀ ਨਹੀਂ ਸਕਦੇ ਉਹਦੇ, ਕਿਉਂਕਿ ਮੈਂ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਬਾਬਾ ਸਾਹਿਬ ਦਾ ਬੱਚਾ ਵਾਂ।
ਜੀ, ਵਾਕਈ ਵਾਕਈ ਨਹੀਂ ਬੋਲ ਸਕਦੇ ਜੀ। ਬਿਲਕੁਲ
ਬਾਬਾ ਸਾਹਿਬ ਨੇ ਬੱਚਿਆਂ ਨੂੰ ਇਹੀ ਕਿਹਾ ਵੀ ਤੁਹਾਡੇ ਸ਼ਬਦਾਂ ਦੇ ਵਿੱਚ ਇੱਕ ਹੋਣੀ ਚਾਹੀਦੀ ਆ, ਸਾਰੇ ਜਾਣਦੇ ਨੇ ਉਹਨਾਂ ਨੂੰ ਕੀ ਕਿਹਾ, ਹਾਂ ਕੀ ਹੋਣੀ ਚਾਹੀਦੀ ਆ।
ਜੀ, ਇੱਕ ਮਰਿਆਦਾ ਹੋਣੀ ਚਾਹੀਦੀ ਹੈ।
ਮੈਂ ਇਹ ਕਹਿ ਸਕਦਾ ਵੀ ਜੇ ਅਸੀਂ SC ਸਮਾਜ ਦੀ ਇਕੱਲੀ ਗੱਲ ਕਰੀਏ ਜਾਂ ST ਦੀ ਜਾਂ OBC ਦੀ ਗੱਲ ਕਰੀਏ, ਸਭ ਤੋਂ ਵੱਧ, ਇਹਨਾਂ ਤੋਂ ਵੀ ਵੱਧ ਜਿਹੜੇ ਅਧਿਕਾਰ ਨੇ ਬਾਬਾ ਸਾਹਿਬ ਨੇ ਲਿਖਤੀ ਰੂਪ ਦੇ ਵਿੱਚ ਨਾਰੀ ਨੂੰ ਦਿੱਤੇ ਨੇ, ਨਾਰੀ ਨੂੰ ਦਿੱਤੇ ਨੇ।
ਜੀ। ਵਾਹ ਜੀ ਵਾਹ
ਨਾਰੀ ਇਸ ਗੱਲ ਤੋਂ ਅਣਜਾਣ ਆ, ਉਹ ਅੱਜ ਵੀ ਉਹਨਾਂ ਕਿਤਾਬਾਂ ਨੂੰ ਮਾਨਤਾ ਦੇ ਰਹੀ ਆ ਜਿਨ੍ਹਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਵੀ ਨਾਰੀ ਨੂੰ ਇਹ ਬੋਲੀ ਨਾ ਬੁਲਾਓ, ਇਹਨਾਂ ਨੂੰ ਆਹ ਨਾਂ ਦਿਓ, ਇਹਨਾਂ ਨੂੰ ਘਰੋਂ ਨਾ ਨਿਕਲਣ ਦਿਓ, ਇਹਨਾਂ ਨੂੰ ਪੜ੍ਹਾਉਣਾ ਨਹੀਂ, ਇਹਨਾਂ ਨੂੰ ਵਿਆਹ ਦਿਓ।
ਜੀ ਜੀ, ਨਾ ਦੋ ਜੀ। ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉਹ ਜੋ ਬਾਬਾ ਸਾਹਿਬ ਨੇ ਨਾਰੀ ਵਾਸਤੇ ਘਾਲਣਾ ਘਾਲੀ ਹੈ, ਉਹ ਨਾਰੀਆਂ ਭੁੱਲ ਚੁੱਕੀਆਂ ਨੇ ਜੀ।
ਭੁੱਲੀਆਂ ਨਹੀਂ ਹੈਗੀਆਂ ਜੀ। ਅਸਲ ਦੇ ਵਿੱਚ ਉਹ ਮਤਲਬ ਆਜ਼ਾਦੀ ਉਹਨਾਂ ਨੂੰ ਫ੍ਰੀ ਦੀ ਮਿਲ ਗਈ, ਫ੍ਰੀ ਦੀ ਮਿਲਣ ਕਾਰਨ ਉਹ ਜਿਹਨੇ ਰਹਿਬਰ ਨੇ ਦਿੱਤੀ ਆ ਉਹਦੇ ਮਿਸ਼ਨ ਨੂੰ ਭੁੱਲ ਕੇ ਮੈਂ ਦੇਖਿਆ ਜੀ ਨੱਚਣ ਟੱਪਣ ਆਹ ਚਲੋ ਲਾ ਲਓ, ਮਤਲਬ ਉਹ ਸਭ ਕੁਝ ਜਾਣਨ ਦੇ ਬਾਵਜੂਦ ਵੀ ਬਾਬਾ ਸਾਹਿਬ ਸਿਰਫ ਇਸ ਲਈ ਨਹੀਂ ਅਪਣਾ ਰਹੇ ਕਿ ਉਹ ਇੱਕ ਗਰੀਬ ਤਬਕੇ ਚੋਂ ਸੀਗੇ।
ਘਾਲਣਾ ਨਹੀਂ ਕਰਨੀ ਪਈ। ਜੀ। ਅੱਛਾ ਪ੍ਰਿੰਸੀਪਲ ਸਾਹਿਬ, ਇਹਨਾਂ ਦੀ ਗੱਲ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਸਰ, ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਅੱਜ ਦੀਆਂ ਜਿਹੜੀਆਂ ਔਰਤਾਂ ਹੈਗੀਆਂ, ਉਹਨਾਂ ਨੂੰ ਬਾਬਾ ਸਾਹਿਬ ਬਾਰੇ ਬਹੁਤ ਘੱਟ ਪਤਾ ਆ।
ਜੀ। ਮੈਂ ਕਹਿੰਦਾ ਬਹੁਤ ਜ਼ਿਆਦਾ ਪਤਾ ਸਰ
ਸਰ, ਬਹੁਤ ਅੱਜ ਦੀ ਤਰੀਕ 'ਚ ਵੀ ਬਹੁਤ ਘੱਟ ਪਤਾ ਆ, ਕਿਉਂਕਿ ਜਦੋਂ ਔਰਤ ਆਜ਼ਾਦ ਹੁੰਦੀ ਆ ਤਾਂ ਉਹ ਜ਼ਿਆਦਾਤਰ ਆਪਣੇ ਬਾਰੇ ਸੋਚਦੀ ਆ, ਉਹ ਸਮਾਜ ਬਾਰੇ ਘੱਟ ਸੋਚਦੀ ਆ।
ਜੀ। ਕੀ ਬਾਤ, ਹਾਏ ਹਾਏ, ਬਹੁਤ ਵੱਡੀ ਗੱਲ ਕੀਤੀ ਤੁਸੀਂ
ਔਰ ਮੈਂ ਬਹੁਤ ਵਾਰ ਇਹ ਗੱਲ ਕਹਿ ਚੁੱਕਾ, ਆਪਣੇ ਕਈ ਲੈਕਚਰਾਂ ਦੇ ਵਿੱਚ ਵੀ, ਆਪਣੇ ਸੈਮੀਨਾਰ ਵਿੱਚ ਵੀ ਕਹਿ ਚੁੱਕਾ ਕਿ ਅੱਜ ਦੀ ਔਰਤ ਜਿਹੜੀ ਕਲਾਸ ਦੇ ਵਿੱਚ, ਮੈਂ ਕਹਿੰਦਾ ਜਿਹੜੀ ਕਲਾਸ 'ਚ ਲੜਕੀ ਬੈਠੀ ਆ ਅਗਰ ਉਹ ਲੜਕੀ ਬਾਬਾ ਸਾਹਿਬ ਬਾਰੇ ਨਹੀਂ ਜਾਣਦੀ ਜਾਂ ਉਹਨਾਂ ਦੇ ਬਾਰੇ ਉਹ ਨਹੀਂ ਪੜ੍ਹਿਆ ਹੋਣਾ, ਤਾਂ ਉਹ ਆਪਣੀ ਜਾਤ ਦੇ ਨਾਲ ਜਿਹੜੀ ਵਫਾ ਨਹੀਂ ਕਰ ਰਹੀ।
ਜੀ, ਹਾਏ ਵਾਹ ਜੀ ਵਾਹ।
ਔਰ ਕਿਉਂਕਿ ਜੋ AMBADKar ਜੀ ਨੇ ਲਿਖਿਆ ਆ ਉਹਨਾਂ ਦੇ ਬਾਰੇ, ਜੋ ਉਹਨਾਂ ਨੂੰ ਹੱਕ ਦਿੱਤੇ ਆ ਕਿਉਂਕਿ ਨੌਕਰੀ ਦੇ ਵਿੱਚ ਵੀ ਅਗਰ ਉਹਨਾਂ ਨੂੰ ਜਿਹੜੀ ਮੈਟਰਨਿਟੀ ਲੀਵ ਵਗੈਰਾ ਹੈ ਜਾਂ ਉਹਨਾਂ ਨੂੰ ਤਨਖਾਹ ਦਾ ਇੱਕੋ ਸੇਮ ਤਨਖਾਹ ਜਾਂ ਜਿਹੜੇ ਹੱਕ ਹੈਗੇ ਆ, ਬਹੁਤ ਇਸ ਤਰ੍ਹਾਂ ਦੇ ਉਹਨਾਂ ਨੂੰ ਅਗਰ ਗਿਣਨਾ ਸ਼ੁਰੂ ਕਰੀਏ ਬਹੁਤ ਟਾਈਮ ਲੱਗ ਜਾਏਗਾ, ਪਰ ਜਿੰਨੇ ਹੱਕ ਉਹਨਾਂ ਨੇ ਦਿੱਤੇ ਆ ਔਰ ਜਿਹੜੇ ਇਹਨਾਂ ਨੂੰ ਮਿਲੇ ਆ, ਪਹਿਲਾਂ ਹੱਕ ਇਹਨਾਂ ਕੋਲ, ਇਹਨਾਂ ਤੋਂ ਪਹਿਲਾਂ ਵੀ ਬਹੁਤ ਹੱਕ ਸੀਗੇ ਇਹਨਾਂ ਕੋਲ ਪਰ ਇਹਨਾਂ ਨੂੰ ਮਿਲੇ ਹੀ ਨਹੀਂ ਸੀ।
ਜੀ, ਜੀ, ਜੀ,
ਪਰ ਹੁਣ ਜਿਹੜੇ ਇਹਨਾਂ ਨੂੰ ਹੱਕ ਮਿਲੇ ਆ ਤਾਂ ਇਸ ਦੇ ਲਈ ਵੀ ਬਹੁਤ ਲੜਕੀਆਂ ਹੈਗੀਆਂ, ਜੇ ਉਹਨਾਂ ਨੂੰ ਕਾਲਜ ਦੇ ਵਿੱਚ ਵੀ ਤੁਸੀਂ ਲੜਕੀਆਂ ਨੂੰ ਪੁੱਛ ਲਓ, 100 ਨੂੰ ਪੁੱਛੋਗੇ ਤਾਂ ਉਹਦੇ ਵਿੱਚੋਂ 2 ਜਾਂ 5 ਲੜਕੀਆਂ ਹੀ ਹੋਣਗੀਆਂ ਜਿਨ੍ਹਾਂ ਨੂੰ BR AMBADKAR ਬਾਰੇ ਪੂਰੀ ਤਰ੍ਹਾਂ ਕੁਝ ਥੋੜਾ ਬਹੁਤਾ ਪਤਾ ਹੋਏਗਾ।
ਜੀ, ਜੀ, ਗਲਤੀ ਕਿੱਥੇ ਹੈ?
95% ਉਹਨਾਂ ਨੂੰ ਪਤਾ ਹੀ।
ਮੈਂ ਸ਼ਰਨ ਜੀ ਤੁਹਾਡੇ ਵੱਲ ਆ ਰਿਹਾ। 100 ਦੇ ਵਿੱਚੋਂ 2 ਲੜਕੀਆਂ ਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਆ ਕਿ ਉਹਨਾਂ ਨੂੰ ਪਤਾ ਹੋਏਗਾ ਡਾਕਟਰ BR AMBADKAR ਸਾਹਿਬ ਬਾਰੇ ਕੌਣ ਨੇ। ਗਲਤੀ ਕਿਹਨਾਂ ਦੀ ਹੈ? ਉਹਨਾਂ ਨੂੰ ਕਿਉਂ ਨਹੀਂ ਦੱਸਿਆ ਗਿਆ? ਕਿਸ ਨੂੰ ਤੁਸੀਂ ਇਹਦੇ ਵਿੱਚ ਦੋਸ਼ੀ ਮੰਨਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਬਾਬਾ ਸਾਹਿਬ ਨੇ ਜੋ ਵੀ ਕ੍ਰਾਂਤੀਕਾਰੀ ਇਨਕਲਾਬੀ ਸੋਚ ਨੂੰ ਖੜਾ ਕੀਤਾ ਸੀਗਾ
ਜੀ,
ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜੀ ਸਭ ਤੋਂ ਵਧੀਆ ਸੀਗੀ ਉਹ ਔਰਤਾਂ ਵਾਸਤੇ ਸੀ।
ਜੀ,
ਔਰਤਾਂ ਨੂੰ ਜਾਗਰੂਕ ਨਾ ਹੋਣ ਦਾ ਵੱਡਾ ਕਾਰਨ ਸਾਡੇ ਬਾਬੇ ਨੇ, ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਜਿਹੜੇ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਜ਼ਿਆਦਾਤਰ, ਮੈਂ ਸਾਰੇ ਨਹੀਂ ਕਹਿੰਦਾ, ਜ਼ਿਆਦਾਤਰ ਉਹ ਬਾਬੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਪੁਰਾਣੀਆਂ ਹੀ ਕਹਾਣੀਆਂ ਦੇ ਵਿੱਚ ਉਲਝਾਇਆ ਹੋਇਆ, ਕਹਾਣੀਆਂ ਦੇ ਵਿੱਚ ਉਲਝਾ ਕੇ ਇਹਨਾਂ ਨੂੰ ਇੱਧਰ ਜਾਣ ਹੀ ਨਹੀਂ ਦਿੱਤਾ।
ਜੀ, ਜੀ, ਉਲਝਾਇਆ ਹੋਇਆ, ਜੀ
ਉੱਧਰ ਘਰੇ ਅਸੀਂ ਮਰਦ, ਮੈਂ ਕਹਿ ਸਕਦਾ ਮਰਦ ਦੀ ਤੌਰ ਤੇ ਜੇ ਮੈਂ ਦੇਖਾਂ, ਅਸੀਂ ਇਹਨਾਂ ਨੂੰ ਰੋਟੀਆਂ ਬਣਾਉਣ ਤੱਕ ਸੀਮਿਤ ਰੱਖਿਆ, ਇਹਨਾਂ ਨੂੰ ਅਸੀਂ ਗਿਆਨ ਵੱਲ ਜਾਣ ਹੀ ਨਹੀਂ ਦਿੱਤਾ।
ਜੀ,
ਮੈਂ ਇਹੀ ਗੱਲ ਕਹੂੰਗਾ ਵੀ ਵੱਡਾ ਤਾਂ ਮੈਨੂੰ ਇਹੀ ਰੋਗ ਲੱਗਦਾ ਵੀ ਮੈਂ ਹੁਣ ਆਪਣੀ ਬੇਟੀ ਨੂੰ ਵੀ ਇਹ ਮਤਲਬ ਪੜ੍ਹਾ ਰਿਹਾ, ਉਹੀ ਬਾਬਾ ਸਾਹਿਬ ਦੇ ਬਾਰੇ ਦੱਸ ਰਿਹਾ ਵੀ ਤੂੰ ਬਾਬਾ ਸਾਹਿਬ ਦੀ ਸੱਚਾਈ ਨੂੰ ਲੈ ਕੇ ਜਾਣਾ।
ਜੀ
ਇੱਕ ਮੈਂ ਇੱਥੇ ਗੱਲ ਸਰ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ ਨਿੱਜੀ ਤੌਰ ਤੇ ਜਿਹੜਾ ਬਾਬਾ ਸਾਹਿਬ ਨੂੰ ਪੜ੍ਹ ਲੈਂਦਾ ਨਾ ਸਭ ਤੋਂ ਪਹਿਲਾਂ ਤਾਂ ਉਹਦੇ ਅੰਦਰੋਂ ਡਰ ਖਤਮ ਹੋ ਜਾਂਦਾ ਉਹਨੂੰ ਇਹ ਨਹੀਂ ਹੁੰਦਾ ਵੀ ਸਾਰੀ ਦੁਨੀਆ ਉੱਧਰ ਖੜੀ ਹੈ, ਇਕੱਲਾ ਖੜਾ, ਉਹ ਆਪਣੀ ਗੱਲ ਰੱਖੂਗਾ ਹੀ ਰੱਖੂਗਾ।
ਜੀ, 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 ਬਿਲਕੁਲ, ਮੈਂ ਇਹੀ ਪੁੱਛਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਪ੍ਰਿੰਸੀਪਲ ਸਾਹਿਬ ਪੇਰੈਂਟਸ ਦੀ ਵੀ ਗਲਤੀ ਹੈ ਕਿ ਉਹ ਬਾਬਾ ਸਾਹਿਬ ਬਾਰੇ ਆਪਣੇ ਬੱਚਿਆਂ ਨੂੰ ਘੱਟ ਜਾਣਕਾਰੀ ਦਿੰਦੇ ਆ?
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਪੇਰੈਂਟਸ ਹੈਗੇ ਆ ਔਰ ਖਾਸ ਕਰ ਆਪਣੇ ਕਮਿਊਨਿਟੀ ਦੇ ਵੀ ਜਿਹੜੇ ਪੇਰੈਂਟਸ ਹੈਗੇ ਆ, ਉਹ ਬੱਚਿਆਂ ਨੂੰ ਐਸੇ ਸਕੂਲਾਂ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਦੇ ਜਿੱਥੇ ਸਿਰਫ ਪੜ੍ਹਾਈ ਦੇ ਨਾਂ ਦੇ ਉੱਤੇ ਜ਼ਿਆਦਾ ਵਪਾਰ ਹੀ ਹੁੰਦਾ ਆ।
ਜੀ, ਜੀ, ਬਿਲਕੁਲ ਬਿਲਕੁਲ।
ਔਰ ਉਹ ਵਪਾਰ ਇਸ ਤਰ੍ਹਾਂ ਦਾ ਕਿ ਉਹ ਬੱਚਿਆਂ ਨੂੰ ਦੱਸਦੇ ਹੀ ਨਹੀਂ ਗੇ। ਔਰ ਸਕੂਲਾਂ ਦੇ ਵਿੱਚ ਜਿਹੜੇ ਟੀਚਰਸ ਹੈਗੇ ਆ, ਔਰ ਬਹੁਤ ਟੀਚਰਸ ਮੈਂ ਦੇਖੇ ਆ ਜਿਹੜੇ ਟੀਚਰਾਂ ਨੂੰ ਵੀ ਬੀ.ਆਰ. AMBADKar ਦੇ ਬਾਰੇ ਨਹੀਂ ਪਤਾ।
ਨਹੀਂ ਪਤਾ।
ਅਗਰ ਉਹਨਾਂ ਨੂੰ ਨਹੀਂ ਪਤਾ ਤਾਂ ਉਹ ਦੱਸਣਗੇ ਕੀ? ਔਰ ਮੈਂ ਜਦੋਂ ਬੀ.ਆਰ. AMBADKar ਉਹਨਾਂ ਦੇ ਪਹਿਲੀ ਕਿਤਾਬ ਇਨਹੇਲੇਸ਼ਨ ਆਫ ਕਾਸਟਿਜ਼ਮ ਦੇ ਉੱਤੇ ਪੜ੍ਹੀ ਸੀ, ਜਾਤ ਪਾਤ ਦਾ ਖਾਤਮਾ, ਤਾਂ ਉਸ ਤੋਂ ਬਾਅਦ ਜਦੋਂ ਮੈਂ ਪੜ੍ਹਿਆ ਤਾਂ ਮੈਨੂੰ ਇੰਨੀ ਕੁ ਹੈਰਾਨੀ ਹੋਈ ਸੀ ਕਿ ਤੁਸੀਂ ਇਹ ਸੋਚ ਸਕਦੇ ਕਿ ਉਹ ਕਿਤਾਬ ਮੈਂ ਘੱਟੋ ਘੱਟ 4 ਵਾਰ ਪੜ੍ਹਨ ਤੋਂ ਬਾਅਦ ਮੈਨੂੰ ਇਹ ਲੱਗਾ ਕਿ ਯਾਰ, ਮੈਨੂੰ ਕੁਝ ਸਮਝ ਆ ਗਈ।
ਸੰਵਿਧਾਨ ਲਿਖਣ ਤੋਂ ਬਾਅਦ ਮਿੱਠੂ ਜੀ, ਮਤਲਬ ਕੁਝ ਚੇਂਜ ਆਈ?
ਚੇਂਜ ਤਾਂ ਮੈਂ ਤੁਹਾਨੂੰ ਦੱਸਦਾ ਜੀ, ਇੱਕ ਤਰ੍ਹਾਂ ਚੇਂਜ ਆਇਆ ਤਾਂ ਹੈਗਾ, ਪਰ ਸਾਡੇ ਜਿਵੇਂ ਆਪਾਂ ਕਹਿੰਦੇ ਹਾਂ, ਮਾਨਸਿਕਤਾ ਦੇ ਵਿੱਚ ਚੇਂਜ ਨਹੀਂ ਆਇਆ, ਸਾਡੇ ਕੱਪੜੇ ਲੀੜੇ 'ਚ ਚੇਂਜ ਆਇਆ ਬਸ ਓਨਲੀ, ਜਾਂ ਆਪਾਂ ਹੋ ਗਿਆ। ਤੇ ਜੇ ਅਸੀਂ ਸੰਵਿਧਾਨ ਦੀ ਗੱਲ ਕਰੀਏ, ਉਹ 'ਚ ਨਹੀਂ ਆਇਆ। ਉਹ ਕਿਉਂ ਨਹੀਂ ਆਇਆ? ਉਹਦਾ ਵੱਡਾ ਰੀਜ਼ਨ ਮੈਂ ਇਹ ਮੰਨਦਾ ਕਿ ਸੰਵਿਧਾਨ ਸਹੀ ਲਾਗੂ ਹੋਇਆ ਹੀ ਨਹੀਂ।
ਜੀ।
ਅੱਜ ਵੀ ਤੇ ਸਦੀਆਂ ਤੋਂ ਪਹਿਲਾਂ ਸਦੀਆਂ ਤੋਂ ਅੱਜ ਤੱਕ ਵੀ ਉਹਦੇ ਉੱਤੇ ਸਿਸਟਮ ਦੇ ਉੱਪਰ ਉਹੀ ਲੋਕ ਜਿਹੜੇ ਨੇ ਅੱਜ ਉਹੀ ਕਰ ਰਹੇ ਨੇ, ਜਿਹੜੇ ਇਸ ਵਿਚਾਰਧਾਰਾ ਤੋਂ, ਮਤਲਬ ਜਿਨ੍ਹਾਂ ਨੂੰ ਪਤਾ ਵੀ ਸਾਡਾ ਧੰਦਾ ਬੰਦ।
ਪਹਿਲਾਂ ਵੀ। ਨਹੀਂ, ਬਦਕਿਸਮਤੀ ਕਿਹਨਾਂ ਦੀ ਹੈ? ਜਿਹੜੇ ਲੋਕ ਮਤਲਬ ਇਸ ਸੰਵਿਧਾਨ ਨੂੰ ਠੀਕ ਤਰ੍ਹਾਂ ਲਾਗੂ ਨਹੀਂ ਕਰਦੇ, ਜਾਂ ਪਬਲਿਕ ਦੀ ਬਦਕਿਸਮਤੀ ਹੈ ਕਿ ਉਹਨਾਂ ਨੂੰ ਸਹੀ ਸੰਵਿਧਾਨ ਜਿਹੜਾ ਉਹ ਆਇਆ ਹੀ ਨਹੀਂ ਉਹਨਾਂ ਦੇ ਕੋਲ?
ਸਰ, ਜਿਹੜਾ ਸਹੀ ਮਾਇਨੇ ਸੰਵਿਧਾਨ ਸਰਕਾਰਾਂ ਨੇ ਅੱਗੇ ਆਉਣ ਹੀ ਨਹੀਂ ਦਿੱਤਾ।
ਦਿੱਤਾ।
ਕਿਉਂਕਿ ਜਿਹੜੇ ਆਪਣੇ ਖਾਸ ਜਾਤ ਪਾਤ ਵਾਲਾ ਸਿਸਟਮ ਸੀ, ਉਹਦੇ ਚ ਉਹ ਇਹ ਸੋਚ ਕੇ ਬੈਠੇ ਆ ਵੀ ਅਸੀਂ ਰਾਜੇ ਆ ਤਾਂ ਰਾਜੇ ਹੀ ਰਹਾਂਗੇ।
ਰਹਾਂਗੇ, ਬਿਲਕੁਲ।
ਔਰ ਸੰਵਿਧਾਨ ਦੇ ਬਾਰੇ ਬਾਬਾ ਜੀ ਨੇ ਵੀ ਇੱਕੋ ਗੱਲ ਕਹੀ ਸੀਗੀ। ਕਹਿੰਦੇ ਸੀ ਵੀ ਸੰਵਿਧਾਨ ਓਨੀ ਦੇਰ ਤੱਕ ਅੱਛਾ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਲਾਗੂ ਕਰਨ ਵਾਲੇ ਅੱਛੇ ਨਾ ਹੋਣ।
ਅੱਛੇ ਨਾ ਹੋਣ।
ਸੰਵਿਧਾਨ ਦੀਆਂ ਬੁਰਾਈਆਂ ਦੇ ਵਿੱਚ ਵੀ ਅਗਰ ਲਾਗੂ ਕਰਨ ਵਾਲੇ ਉਹ ਠੀਕ ਹੋਣ ਤਾਂ ਸੰਵਿਧਾਨ ਫੇਰ ਹੀ ਕਾਮਯਾਬ ਹੋ ਸਕਦਾ। ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਪਹਿਲੀ ਮੀਟਿੰਗ ਦੇ ਵਿੱਚ ਜਦੋਂ ਇਹ ਲਾਗੂ ਕਰਨ ਦੇ ਉੱਤੇ ਆਇਆ ਸੀ, ਬਾਬਾ ਜੀ ਨੇ ਇੱਕੋ ਗੱਲ ਕਹੀ ਸੀ, ਸੰਵਿਧਾਨ ਜਿਹੜਾ ਹੈਗਾ, ਮੇਰਾ ਦਿਲ ਮੈਨੂੰ ਪੁੱਛਣ ਤਾਂ ਮੈਂ ਇਹਨੂੰ ਪਾੜ ਕੇ ਰੱਦੀ ਦੀ ਟੋਕਰੀ ਸੁੱਟ ਦੇਵਾਂ। ਉਹਨਾਂ ਦੇ ਸ਼ਬਦ ਸੀਗੇ। ਪਰ ਫੇਰ ਵੀ ਉਹਨਾਂ ਨੇ ਕਿੰਨੀ ਕੋਸ਼ਿਸ਼ ਦੇ ਬਾਵਜੂਦ, ਉਹਨਾਂ ਨੇ ਸਾਰਾ ਕੁਝ ਕਰਨ ਦੇ ਬਾਵਜੂਦ, ਪੂਰੀ ਸੰਵਿਧਾਨਿਕ ਕਮੇਟੀ ਦੇ ਵਿੱਚੋਂ ਉਹਨਾਂ ਨੇ ਜੋ ਕੁਝ ਲਿਖਣ ਦੀ ਕੋਸ਼ਿਸ਼ ਕੀਤੀ, ਜਿੱਥੇ ਤੱਕ ਉਹਨਾਂ ਨੇ ਸੋਚਣ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਲੱਗਦਾ ਕਿ ਉਹ ਜਿਹੜੀਆਂ ਆਪਣੀਆਂ ਸਰਕਾਰਾਂ ਹੈਗੀਆਂ, ਉਹਨਾਂ ਨੇ ਪੂਰੀ ਤਰ੍ਹਾਂ ਲਾਗੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਔਰਤ ਦੀ ਮਾਨਸਿਕ ਔਰ ਐਜੂਕੇਸ਼ਨ ਦੇ ਨਾਲ ਜੋੜਨ ਦੀ ਆਪਣੇ ਮਿੱਠੂ ਜੀ, ਜੋਤੀਬਾ ਫੂਲੇ ਤੇ ਮਾਤਾ ਜੀ ਸਵਿਤਰੀ ਬਾਈ ਫੂਲੇ, ਇਹਨਾਂ ਦਾ ਵੀ ਕਾਫੀ ਯੋਗਦਾਨ ਸੀ।
ਜੀ ਜੀ।
ਸ਼ੁਰੂਆਤ ਇਹਨਾਂ ਨੇ ਕੀਤੀ ਸੀ, ਘਾਲਣਾ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਸੀ। ਔਰ ਜਦੋਂ ਘਰ ਚੋਂ ਦੋ ਸਾੜੀਆਂ ਲੈ ਕੇ ਜਾਣੀਆਂ ਮਾਤਾ ਸਵਿਤਰੀ ਬਾਈ ਫੂਲੇ ਜੀ ਨੇ, ਇੱਕ ਦੇ ਉੱਪਰ ਚਿੱਕੜ ਸੁੱਟੇ ਜਾਂਦੇ ਸੀਗੇ ਵੀ ਇਹ ਔਰਤਾਂ ਨੂੰ ਗਲਤ ਰਸਤੇ ਪਾ ਰਹੀ ਹੈ, ਕਿਉਂ ਐਜੂਕੇਸ਼ਨ ਨਾਲ ਜੋੜ ਰਹੀ ਹੈ, ਔਰਤਾਂ ਤਾਂ ਗੁਲਾਮ ਹੀ ਠੀਕ ਨੇ।
ਜੀ
ਪਰ ਸਵਿਤਰੀ ਬਾਈ ਫੂਲੇ ਕੱਲੀ ਡਟੀ ਰਹੀ, ਆਪਣੇ ਮਿਸ਼ਨ 'ਚ ਸਫਲ ਵੀ ਹੋਈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਿਹੜੇ ਮਾਤਾ ਜੀ ਸੀਗੇ, ਉਹਨਾਂ ਨੇ ਇੱਕ ਆਪਣਾ ਜਨੂਨ ਪੈਦਾ ਕਰ ਲਿਆ, ਕਿਉਂਕਿ ਉਹਨੇ ਦਰਦ ਹੰਢਾਇਆ।
ਹਾਂ, ਹਾਏ, ਜੀ ਜੀ।
ਜਿਸ ਇਨਸਾਨ ਨੇ ਦਰਦ ਹੰਢਾਇਆ ਹੁੰਦਾ ਜੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਦਰਦ ਆ, ਉਹ ਚਾਹੁੰਦਾ ਹੁੰਦਾ ਵੀ ਇਹ ਦਰਦ ਮੇਰੇ ਬੱਚੇ, ਮੇਰਾ ਸਮਾਜ ਨਾ ਹੰਢਾਵੇ, ਮੈਂ ਇਹਦਾ ਹੱਲ ਕਰਾਂ।
ਬਿਲਕੁਲ, ਕਰਾਂ।
ਉਹ ਹੱਲ ਕਰਨ ਲਈ ਫਿਰ ਜਨੂਨ ਆਪਣਾ ਪੈਦਾ ਕਰਦਾ।
ਪਰ ਸਮਾਜ ਵਿੱਚ ਵਿਰੋਧ ਵੀ ਹੋਇਆ ਮਾਤਾ ਸਵਿਤਰੀ ਬਾਈ ਫੂਲੇ ਜੀ ਦਾ।
ਇਹ ਤਾਂ ਬਾਬਾ ਸਾਹਿਬ ਦੀ ਮੈਂ ਸੁਣਿਆ ਜੀ, ਜਦੋਂ ਬਾਬਾ ਸਾਹਿਬ ਸੰਘਰਸ਼ ਲਈ ਨਿਕਲੇ ਸੀ, ਆਪਣੇ ਪਿਤਾ ਜੀ ਦਾ ਉਹਨਾਂ ਨੇ ਡਿਸਕਸ ਕਰੀ ਇਸ ਗੱਲ ਦੀ ਵੀ ਮੈਂ ਐਂ ਗੱਲ ਆ।
ਹੈ ਜੀ, ਜੀ ਜੀ,
ਉਹ ਕਹਿੰਦੇ ਭਾਈ ਗੱਲ ਸੁਣ ਲੈ ਵੀ ਬਾਬਾ ਸਾਹਿਬ ਤੂੰ ਨਿਕਲਦਾ ਰਿਹਾ, ਸਭ ਤੋਂ ਪਹਿਲਾਂ ਤੇਰੇ ਸਮਾਜ ਨੇ ਹੀ ਤੈਨੂੰ
ਹਾਂ, ਇਗਨੋਰ ਕਰਨਾ, ਬਿਲਕੁਲ,
ਪਹਿਲਾਂ ਉਹ ਨਹੀਂ ਤੈਨੂੰ ਤੰਗ ਕਰਨਾ, ਕਿਉਂਕਿ ਉਹ ਗੁਲਾਮ ਤੇ ਉਹ ਸੁੱਤੀ ਇੰਨੇ ਪਏ ਨੇ ਵੀ ਉਹਨਾਂ ਨੇ ਤੇਰੀ ਗੱਲ ਨਹੀਂ ਸੁਣਨੀ ਹੈਗੀ।
ਅਸਰ ਹੀ ਨਹੀਂ ਹੋਣਾ ਉਹਨਾਂ ਤੇ।
ਸਭ ਤੋਂ ਪਹਿਲਾਂ ਵਿਰੋਧ ਹੀ ਤੁਹਾਡੇ ਘਰ ਚੋਂ। ਤੁਸੀਂ ਕਦੇ ਵੀ ਕੋਈ ਵੀ ਘਰੋਂ ਜਦੋਂ ਨਿਕਲਦਾ, ਉਹਦੇ ਘਰ ਦੇ ਕਹਿਣਾ ਤੈਂ ਕੀ ਲੈਣਾ, ਤੈਂ ਠੇਕਾ ਲਿਆ ਹੋਇਆ ਤੂੰ ਸਾਡਾ।
ਹਾਏ, ਜੀ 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 ਜੀ, ਬਿਲਕੁਲ ਬਿਲਕੁਲ
ਇਹ ਸ਼ਬਦ ਆਪਾਂ ਨੂੰ ਆਮ ਮਿਲਣ ਸੁਣਨ ਨੂੰ ਮਿਲਦੇ ਨੇ।
ਬਿਲਕੁਲ।
ਅਸੀਂ ਕਹਿ ਦਿੰਦੇ ਹਾਂ, ਮੈਂ ਹੀ ਹਾਂ ਮੰਨ ਲਓ, ਮੈਂ ਗੱਲਾਂ ਦਾ ਸੁਝਾਅ ਬਹੁਤ ਦਿੰਦਾ ਲੋਕਾਂ ਨੂੰ, ਗੱਲਾਂ ਵੀ ਬਹੁਤ ਕਰਦਾ ਵੀ ਐਂ ਕਰ ਦਾਂਗੇ, ਉਹ ਕਰ ਦਾਂਗੇ, ਸ਼ਹੀਦੀਆਂ ਦੇ ਦਾਂਗੇ।
ਜੀ,
ਪਰ ਜਿਹੜੇ ਸ਼ਹੀਦ ਨੇ ਅਸੀਂ ਕਹਿੰਦਾ ਗੁਆਂਢੀਆਂ ਦੇ ਜੰਮਣ, ਸਾਡੇ ਘਰੇ ਨਾ ਜੰਮਣ ਸ਼ਹੀਦ।
ਹਾਂ ਹਾਂ, ਭਗਤ ਸਿੰਘ ਜੰਮੇ ਜ਼ਰੂਰ, ਪਰ ਸਾਡੇ ਨਾਲ ਜੰਮੇ, ਗੁਆਂਢੀਆਂ ਦੇ।
ਹਾਂ, ਕੋਈ ਵੀ ਸ਼ਹੀਦ ਆਪਾਂ ਕਹਿੰਦੇ ਕੁਰਬਾਨੀ ਕ੍ਰਾਂਤੀਕਾਰੀ ਸਾਡੇ ਘਰੇ ਨਾ ਜੰਮੇ, ਕਿਉਂਕਿ ਸਾਡਾ ਟੱਬਰ ਨਾ ਮਰ ਜਾਵੇ, ਉਹ ਗੁਆਂਢੀਆਂ ਦੇ ਜੰਮ ਜਾਵੇ।
ਜੀ ਜੀ, ਬਿਲਕੁਲ,
ਬਸ ਇਹ ਤੋਂ ਬਾਅਦ ਅਸੀਂ ਸੋਚੇ ਨਹੀਂ ਕਦੇ।
ਬਿਲਕੁਲ। ਅੱਛਾ, ਸਵਿਤਰੀ ਬਾਈ ਫੂਲੇ ਜੀ ਨੇ ਵੀ ਜਿਹੜਾ ਸੰਘਰਸ਼ ਕੀਤਾ ਪ੍ਰਿੰਸੀਪਲ ਸਾਹਿਬ, ਜੋਤੀਬਾ ਫੂਲੇ ਜੀ ਦੇ ਨਾਲ ਰਲ ਕੇ ਉਹਨਾਂ ਨੇ ਦੇਖੋ, ਮਤਲਬ ਉਸ ਵੇਲੇ ਕਿਸੇ ਕਿਸਮ ਦੀ ਕੋਈ ਏਡ ਨਹੀਂ ਲਿੱਤੀ ਉਹਨਾਂ ਨੇ, ਸਕੂਲ ਬਣਾਤੇ, ਕਾਲਜ ਬਣਾਤੇ।
ਜੀ ਜੀ ਜੀ।
ਮੁਸ਼ਕਲਾਂ ਤਾਂ ਉਦੋਂ ਵੀ ਬਹੁਤ ਆਈਆਂ ਸਨ।
ਇਹ ਸਰ, ਜਿਹੜਾ ਪਰਸਨ ਜਦੋਂ ਜਿਸ ਆਈਡੀਆ ਨਾਲ ਨਿਕਲਦਾ, ਜਿਸ ਚੀਜ਼ ਨੂੰ ਉਹ ਦਿਮਾਗ ਸੋਚ ਕੇ ਨਿਕਲਦਾ, ਤਾਂ ਤੁਸੀਂ ਘਰੋਂ ਬਾਹਰ ਨਿਕਲਣਾ, ਤੁਹਾਨੂੰ ਇਹ ਪਤਾ ਕਿ ਤੁਹਾਨੂੰ ਕਿਹੜੀ ਕਿਹੜੀਆਂ ਮੁਸ਼ਕਲਾਂ ਆਉਣੀਆਂ।
ਜੀ, ਆਉਣੀਆਂ।
ਘਰੋਂ ਬਾਹਰ ਨਿਕਲਦੇ ਹੀ ਤੁਹਾਨੂੰ ਪਤਾ ਹੁੰਦਾ ਵੀ ਗਲੀ ਚੋਂ ਨਿਕਲਣਾ ਤੁਸੀਂ ਤਾਂ ਗਲੀ 'ਚ ਕਿੰਨੇ ਕੁ ਕੁੱਤੇ ਆ, ਕਿੰਨੇ ਕੁ ਤੁਹਾਡੇ ਮੁਖਾਲਫਤ ਕਰਨ ਵਾਲੇ ਆ।
ਜੀ, ਹਾਂ, ਜੀ ਜੀ ਜੀ
ਜਦੋਂ ਤੁਹਾਨੂੰ ਇਹ ਪਤਾ ਆ, ਫਿਰ ਜਦੋਂ ਤੁਸੀਂ ਆਪਣੇ ਘਰ ਤੋਂ ਬਾਹਰ ਪੈਰ ਪੱਟ ਲੈਂਦੇ ਹੋ, ਉਹ ਸਾਰਾ ਪਤਾ ਹੋਣ ਦੇ ਬਾਵਜੂਦ ਤੁਸੀਂ ਉਸ ਆਪਣੇ ਏਮ ਨੂੰ ਲੈ ਕੇ, ਆਪਣੇ ਨਿਸ਼ਾਨੇ ਨੂੰ ਲੈ ਕੇ, ਆਪਣੇ ਟੀਚੇ ਨੂੰ ਲੈ ਕੇ ਜਦੋਂ ਨਿਕਲਦੇ ਆ, ਫਿਰ ਉਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਬਿਲਕੁਲ ਜਾਂ ਕਹਿ ਲਓ ਕਿ ਹਾਥੀ ਨਿਕਲਦਾ ਕੁੱਤੇ ਭੌਂਕਦੇ ਤੋਂ ਉਹੀ ਗੱਲ ਰਹਿ ਜਾਂਦੀ, ਹਾਥੀ ਬਣਦਾ, ਹਾਥੀ ਨਿਕਲਦਾ ਆ।
ਜੀ, ਕੋਈ ਅਸਰ ਅੱਜ ਪ੍ਰਿੰਸੀਪਲ ਸਾਹਿਬ, ਸਾਡੀਆਂ ਧੀਆਂ ਪ੍ਰੋਫੈਸਰ ਨੇ ਬੈਂਕਾਂ ਵਿੱਚ ਜੌਬ ਕਰਦੀਆਂ ਨੇ, ਪਾਇਲਟ ਬਣੀਆਂ ਹੋਈਆਂ ਨੇ, ਹਰ ਖੇਤਰ ਦੇ ਵਿੱਚ।
ਜੀ,
ਈਵਨ ਕਿ ਆਪਾਂ ਰਾਤ ਨੂੰ ਘਰਾਂ ਦੀ ਚਾਰ ਦੀਵਾਰੀ 'ਚ ਸੁੱਤੇ ਹੁੰਦੇ ਆ ਤੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੇਸ਼ ਦੀ ਸਰਹੱਦ ਦੇ ਉੱਪਰ ਪਹਿਰਾ ਦੇ ਉਹ ਸਿਰਫ ਉਹਨਾਂ ਨੂੰ ਆਜ਼ਾਦੀ ਦਿੱਤੀ ਤਾਂ ਬਾਬਾ ਸਾਹਿਬ ਨੇ ਦਿੱਤੀ।
ਰਹੀਆਂ।
ਔਰ ਉਸ ਤੋਂ ਪਹਿਲਾਂ ਤਾਂ ਸਥਿਤੀ ਬਾਰੇ ਆਪਾਂ ਦੇਖ ਹੀ ਚੁੱਕੇ ਹਾਂ ਕਿ ਔਰਤ ਨੂੰ ਕੀ ਕੀ ਸ਼ਬਦ ਨਹੀਂ ਕਹਿਣੇ ਚਾਹੁੰਦੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ। ਪਰ ਉਸ ਦੇ ਬਾਵਜੂਦ ਕਾਰਨ ਕੀ ਹੈ ਕਿ ਜਿਸ ਤਰ੍ਹਾਂ ਦੀ ਰਿਸਪੈਕਟ ਹੋਣੀ ਚਾਹੀਦੀ ਸੀਗੀ, ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਵੱਲੋਂ, ਉਹ ਨਹੀਂ ਹੋ ਰਹੀ?
ਸਰ, ਉਹਦੇ ਲਈ ਜਿਹੜੀ ਮੇਨ ਹੈਗੀ ਆ ਪਹਿਲਾਂ ਇਹ ਕਿ BR Ambedkar ਜੀ ਨੂੰ ਸਿਰਫ ਔਰ ਸਿਰਫ ਤੇ ਛੋਟੀਆਂ ਜਾਤਾਂ ਦਾ ਜਾਂ ਦਲਿਤਾਂ ਦਾ ਮਸੀਹਾ ਕਹਿਤਾ, ਜਦ ਕਿ ਮੇਰੇ ਹਿਸਾਬ ਦੇ ਨਾਲ BR Ambedkar ਜੀ ਆਪਣੇ ਜਿੰਨੇ ਪੀਰ, ਪੈਗੰਬਰ, ਗੁਰੂ ਹੋਏ, ਉਹਨਾਂ ਸਾਰਿਆਂ ਤੋਂ ਮਹਾਨ।
ਜੀ, ਬਸ। ਮਹਾਨ।
ਔਰ ਹੋਇਆ ਕੀ ਕਿ ਉਹਨਾਂ ਦੇ ਬਾਰੇ ਲੋਕਾਂ ਤੱਕ, ਔਰਤਾਂ ਤੱਕ ਗੱਲ ਪਹੁੰਚਣ ਹੀ ਨਹੀਂ ਦਿੱਤੀ। ਔਰ ਅਸੀਂ ਔਰਤਾਂ ਜਾਂ ਲੜਕੀਆਂ ਨੂੰ ਇਹ ਦੱਸ ਹੀ ਨਹੀਂ ਸਕੇ ਕਿ Ambedkar ਜੀ ਨੇ ਤੁਹਾਡੇ ਬਾਰੇ ਕੀਤਾ ਕੀ ਆ।
ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਬਿਲਕੁਲ ਉਹਨਾਂ ਨੇ ਐਂਡ ਹੀ ਕਰ ਦਿੱਤਾ ਗੁਰੂ ਸਾਹਿਬਾਨਾਂ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੀ,
ਹੁਣ ਜੇਕਰ ਇਹ ਲਾਈਨ ਨੂੰ ਆਪਾਂ ਨਹੀਂ ਸਮਝਦੇ, ਉਸ ਦੇ ਬਾਵਜੂਦ ਵੀ ਭਰੂਣ ਹੱਤਿਆ, ਇਹ ਤਾਂ ਮੈਂ ਕਹਿੰਦਾ ਸਰਕਾਰਾਂ ਨੇ ਵਧੀਆ ਕੀਤਾ, ਚਲੋ ਇਸ ਟੈਸਟ ਤੇ ਪਾਬੰਦੀ ਲਾਤੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀ ਕੋਈ ਉੜਦੀ ਉੜਦੀ ਖਬਰ ਆਉਂਦੀ ਹੈ ਤਾਂ ਮਨ ਅਜੇ ਵੀ ਦੁੱਖ ਪਰੇਸ਼ਾਨ ਹੋ ਜਾਂਦਾ ਹੈ।
ਸਰ, ਅਜੇ ਵੀ ਬਹੁਤ ਦੁੱਖ ਹੁੰਦਾ ਆ ਤਾਂ ਅਸੀਂ ਸਿੱਖੀ ਦੇ ਵਿੱਚ ਹੀ ਬਹੁਤ ਐਸੇ ਹੋਏ ਜਾਂ ਸਾਡੇ ਗੁਰੂ ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾਂਦਾ ਜਦੋਂ ਪੈਦਾ ਹੋਈਆਂ ਸੀ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਮੈਂ ਨਾਮ ਨਹੀਂ ਲੈ ਰਿਹਾ।
ਜੀ। ਹਾਏ ਰੱਬਾ।
ਤਾਂ ਔਰ ਉਹਨਾਂ ਨੇ ਸਾਡੇ ਗੁਰੂਆਂ ਨੂੰ ਜਨਮ ਦਿੱਤਾ।
ਹਾਏ ਹਾਏ।
ਔਰ ਇਹ ਚੀਜ਼ਾਂ, ਇਹ ਗੱਲ ਜਿਹੜੀ ਹੈਗੀ, ਅੱਜ ਵੀ ਮੈਂ ਜਿੰਨੇ ਸਾਡੇ ਸਰੋਤਾ ਸੁਣਨ ਵਾਲੇ, ਅਗਰ ਉਹਨਾਂ 'ਚ ਕੋਈ ਔਰਤਾਂ ਹੈਗੀਆਂ ਤਾਂ ਉਹਨਾਂ ਨੂੰ ਇੱਕੋ ਇੱਕ ਤਾਕੀਦ ਕਰੂੰਗਾ, ਰਿਕੁਐਸਟ ਕਰੂੰਗਾ, ਉਹਨਾਂ ਨੂੰ ਅਪੀਲ ਕਰੂੰਗਾ ਕਿ ਤੁਹਾਨੂੰ ਹੋਰ ਕੁਝ ਵੀ ਸੋਚਣ ਦੀ ਜ਼ਰੂਰਤ ਨਹੀਂ, ਤੁਸੀਂ ਬਾਅਦ 'ਚ ਸੋਚੋ, ਪਹਿਲਾਂ ਸਿਰਫ BR Ambedkar ਬਾਰੇ ਪੜ੍ਹ ਜ਼ਰੂਰ ਲਓ, ਉਹਨਾਂ ਬਾਰੇ ਪਤਾ ਜ਼ਰੂਰ ਕਰ ਲਓ ਤੁਸੀਂ ਕਿਸੇ ਧਰਮ ਨਾਲ, ਕਿਸੇ ਜਾਤ ਨਾਲ, ਉਹਨਾਂ ਦੇ ਨਾਲ ਕੋਈ ਐਸੀ ਗੱਲ ਨਹੀਂ ਹੈ, ਤੁਸੀਂ ਰਹੋ।
ਜੀ।
ਤੁਸੀਂ ਕਿਸੇ ਚੀਜ਼ ਨੂੰ ਚੰਗਾ ਸਮਝਦੇ ਚੰਗਾ ਸਮਝੋ, ਮਾੜਾ ਸਮਝਦੇ ਮਾੜਾ ਸਮਝੋ, ਮੈਂ ਉਹਨਾਂ ਤੱਕ ਨਹੀਂ ਗੱਲ ਕਰਾਂਗਾ, ਪਰ ਮੇਰੀ ਇੱਕ ਜ਼ਰੂਰ ਅਪੀਲ ਆ ਕਿ BR Ambedkar ਜੀ ਦੇ ਬਾਰੇ ਪੜ੍ਹੋ ਜ਼ਰੂਰ, ਉਹਨਾਂ ਦੇ ਕੰਟਰੀਬਿਊਸ਼ਨ ਦੇ ਬਾਰੇ ਪਤਾ ਜ਼ਰੂਰ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਪ੍ਰਿੰਸੀਪਲ ਸਾਹਿਬ ਨੇ ਬਿਲਕੁਲ ਇਹ ਗੱਲ ਕਹੀ ਹੈ ਕਿ ਕੁਝ ਕਹਿਣ ਤੋਂ ਪਹਿਲਾਂ ਇੱਕ ਬਾਬਾ ਸਾਹਿਬ ਨੂੰ ਜ਼ਰੂਰ ਪੜ੍ਹ ਲਓ, ਉਹਨਾਂ ਦੀ ਜੀਵਨੀ ਨੂੰ ਜ਼ਰੂਰ ਪੜ੍ਹ ਲਓ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਮਿੱਠੂ ਜੀ ਕਿ ਬਾਬਾ ਸਾਹਿਬ ਨੂੰ ਪੜ੍ਹੋ, ਪੜ੍ਹ ਕੇ ਹੀ ਅਸਲ ਵਿੱਚ ਪਤਾ ਲੱਗੇਗਾ। ਸੁਣੀ ਸੁਣਾਈ ਗੱਲ ਤੇ ਤਾਂ ਆਪਾਂ ਸਾਰੇ ਘੁੰਮ ਵੀ ਜਾਂਦੇ ਹਾਂ, ਬਹੁਤ ਕੁਝ ਕਰਨ ਲੱਗ ਪੈਂਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਦੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਜੇ ਅਨਪੜ੍ਹ ਔਰਤ ਵੀ ਹੈ ਜੀ, ਜਿਹਨੂੰ ਊੜਾ ਵੀ ਨਹੀਂ ਲਿਖਣਾ ਆਉਂਦਾ, ਉਹਨੂੰ ਪੜ੍ਹਨ ਦੀ ਵੀ ਲੋੜ ਨਹੀਂ ਹੈਗੀ ਉਹਦਾ ਕਾਰਨ ਵੱਡਾ ਕੀ ਆ?
ਜੀ।
ਸਾਡੇ ਕੋਲ ਮੋਬਾਈਲ ਨੇ, ਇਹਦੇ ਵਿੱਚ ਅਸੀਂ ਉਹਨਾਂ ਨੂੰ ਉਹਦੇ ਵਿਚਾਰ ਸੁਣ ਸਕਦੇ ਹਾਂ, ਲੱਭ ਸਕਦੇ ਹਾਂ, ਲੱਭ ਸਕਦੇ ਹਾਂ।
ਸੁਣ ਸਕਦੇ। ਬਿਲਕੁਲ।
ਪਰ ਕੀ ਹੈ ਜੀ ਉਹਦੇ ਵਿੱਚ ਵੱਡੀ ਗੱਲ ਕੀ ਆ, ਮੈਂ ਜਿਹੜੀ ਨਿਕਲ ਕੇ ਆ ਰਹੀ ਆ, ਮੇਰੇ ਦਿਮਾਗ ਨਾਲ ਨਿਕਲ ਕੇ ਆ ਰਹੀ ਆ ਵੀ ਅੱਜ ਕੱਲ੍ਹ ਦੀ ਜਿਹੜੀ ਔਰਤ ਆ, ਇਹ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਈ, ਇਹ ਪੜ੍ਹਨੇ ਨਹੀਂ ਚਾਹੁੰਦੀ ਆਪਣੇ ਰਹਿਬਰਾਂ ਨੂੰ। ਜਿਹੜੇ ਅਸਲੀ ਰਹਿਬਰਾਂ ਨੇ ਇਹਨਾਂ ਨੂੰ ਮੈਂ ਕਹਿੰਦਾ ਲਿਖਤੀ ਰੂਪ ਦੇ ਵਿੱਚ ਇੱਕੋ ਇੱਕ ਬਾਬਾ ਸਾਹਿਬ ਹੋਏ ਨੇ ਜਿਨ੍ਹਾਂ ਨੇ ਮਿਹਨਤ ਕਰ ਕਿਰਤੀ, ਇਹਨਾਂ ਤੋਂ ਪਹਿਲਾਂ, ਮਤਲਬ ਇਹਨਾਂ ਤੋਂ ਪਹਿਲਾਂ ਨਾਰੀ ਨੂੰ ਵੱਧ ਸਨਮਾਨ ਦਿੱਤਾ।
ਜੀ ਬਿਲਕੁਲ, ਮੈਂ ਆਹੀ ਲਿਖਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੋ ਕਿਉ ਮੰਦਾ ਆਖੀਏ।
ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੀਗੇ, ਉਹ ਸੀਗੇ ਜਿਹੜੇ, ਉਹ ਤਾਂ ਬਹੁਤ ਮਤਲਬ ਹੋਏ ਨੇ ਰੂਹਾਨੀ, ਉਹਨਾਂ ਦਾ ਆਪਾਂ ਜੋੜਦੇ ਹਾਂ ਹੱਥ, ਆਪਾਂ ਕੋਈ ਗੱਲ ਵੀ ਨਹੀਂ ਕਰਨਾ ਚਾਹੁੰਦੇ।
ਜੀ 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 ਬਿਲਕੁਲ।
ਉਹਦੇ ਵਿੱਚ ਜੋ ਲਿਖਿਆ ਸੀਗਾ ਬਾਬਾ ਸਾਹਿਬ ਨੇ ਉਹਨਾਂ ਨੂੰ ਕਲਮ ਦੇ ਵਿੱਚ ਬੰਦ ਕਰਤਾ, ਉਹਨੂੰ ਕਾਨੂੰਨ ਬਣਾਤਾ ਵੀ ਇਹ ਕਾਨੂੰਨ ਬਣਾਤਾ ਉਹਨਾਂ ਨੇ।
ਹਾਂ ਜੀ, ਬਿਲਕੁਲ ਬਿਲਕੁਲ।
ਉਹ ਚੀਜ਼ਾਂ
ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸੰਵਿਧਾਨ ਲਿਖਣ ਤੋਂ ਪਹਿਲਾਂ ਔਰ ਬਾਅਦ ਦੀ ਅਸੀਂ ਗੱਲਬਾਤ ਕੀਤੀ ਹੈ, ਔਰ ਮੈਂ ਜਾਂਦੇ ਜਾਂਦੇ ਪ੍ਰਿੰਸੀਪਲ ਸਾਹਿਬ ਤੋਂ ਜ਼ਰੂਰ ਇੱਕ ਕਮੈਂਟ ਲੈਣਾ ਚਾਹੁੰਦਾ ਕਿ ਸਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਬੱਚਿਆਂ ਨੂੰ ਹੁਣ ਜਿਹੜੇ ਵੀ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਉਹ ਆਪਣੇ ਬੱਚਿਆਂ ਦੇ ਨੂੰ, ਆਪਣੇ ਦੋਸਤਾਂ ਨੂੰ BR Ambedkar ji ਦੇ ਜਿਹੜੇ ਉਹਨਾਂ ਨੇ ਲਿਖਿਆ ਜੋ ਉਹ ਪੜ੍ਹਨ ਦਾ ਔਰ ਉਹ ਸੁਣਨ ਦਾ, ਕਿਉਂਕਿ ਅੱਜ ਕੱਲ੍ਹ ਗੂਗਲ ਦੇ ਉੱਤੇ ਸਾਰਾ ਜਿਹੜਾ ਮਟੀਰੀਅਲ ਹੈਗਾ ਤੁਹਾਨੂੰ ਪੜ੍ਹਨ ਦੇ ਲਈ, ਸੁਣਨ ਲਈ ਮਿਲ ਸਕਦਾ। ਤਾਂ ਸਿਰਫ ਇਹ ਪਤਾ ਕਰਨ ਦੀ ਕੋਸ਼ਿਸ਼ ਕਰੋ ਕਿ BR Ambedkar ji ਨੇ ਤੁਹਾਡੇ ਲਈ ਕੀ ਕੀਤਾ।
ਸੋ ਮਿੱਠੂ ਜੀ, ਤੁਸੀਂ ਕੀ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਭ ਤੋਂ ਵੱਡਾ ਇਹ ਸੁਨੇਹਾ ਦੇਣਾ ਚਾਹੁੰਦਾ, ਇੱਕ ਮਰਦ ਪੜ੍ਹਦਾ, ਉਹ ਮੈਂ ਸੁਣਿਆ ਵੀ ਬਹੁਤ ਹੀ ਦੂਰ ਤੱਕ ਨਹੀਂ ਪੜ੍ਹਾਈ ਕਰਾ ਸਕਦਾ।
ਜੀ, ਨਹੀਂ, ਬਿਲਕੁਲ ਬਿਲਕੁਲ।
ਇੱਕ ਜੇ ਨਾਰੀ ਪੜ੍ਹਦੀ, ਉਹ ਮਾਂ ਦਾ ਰੂਪ ਧਾਰਦੀ ਆ, ਮਾਂ ਦਾ ਰੂਪ ਧਾਰ ਕੇ ਉਹ ਪਰਿਵਾਰ ਨੂੰ ਪੜ੍ਹਾਉਂਦੀ ਆ।
ਹਾਂ, ਕਈ ਪਰਿਵਾਰ ਪੜ੍ਹਦੇ ਆਏ।
ਉਹੀ ਮਾਂ 'ਚ ਏਡੀ ਸਮਰੱਥਾ, ਉਹ ਆਪਣੇ ਬੱਚੇ ਨੂੰ ਭਗਤ ਵੀ, ਦਾਨੀ ਵੀ, ਸੂਰਮਾ ਵੀ ਬਣਾ ਸਕਦੀ ਆ।
ਹੂੰ ਹੂੰ ਬਿਲਕੁਲ।
ਮਸਲਾ ਸਿਰਫ ਕੀ ਆ, ਸਾਡੇ ਰਹਿਬਰਾਂ ਨੂੰ ਪੜ੍ਹਨ ਦੀ, ਅਸਲੀ ਰਹਿਬਰਾਂ ਨੂੰ।
ਬਿਲਕੁਲ।
ਅਸੀਂ ਅਸਲੀ ਰਹਿਬਰਾਂ ਨੂੰ ਨਹੀਂ ਪੜ੍ਹਦੇ, ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਦੇ ਮਗਰ ਭੱਜੇ ਫਿਰਦੇ ਹਾਂ ਜਿਨ੍ਹਾਂ ਨੇ ਸਾਨੂੰ ਦੁਨਿਆਵੀ ਗੱਡੀਆਂ, ਕਾਰਾਂ ਕੂਰਾਂ ਦੇ ਡੱਬੇ ਚੱਕ ਕੇ ਉਹਨਾਂ ਨੇ ਡੱਬਾ ਦਵਾ ਦਿਓ ਸਾਡਾ ਬਾਹਰ, ਉਹ ਚੀਜ਼ ਨਹੀਂ ਹੈਗੀ। ਬਾਕੀ ਮੈਂ ਸੁਨੇਹਾ ਮੇਰਾ ਇਹੀ ਆ ਵੀ ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਐਜ ਏ ਦੋਸਤ ਬਣ ਕੇ ਉਹਨਾਂ ਦੀ ਗੱਲ ਸੁਣੋ।
ਜੀ ਬਿਲਕੁਲ।
ਜਿਹੜੀ ਵੀ ਗੱਲ ਤੁਹਾਨੂੰ ਲੱਗਦਾ ਜਿਹੜੀ ਉਹ ਮਾਂ ਨੂੰ ਦੱਸਣਾ ਚਾਹੁੰਦੀ ਆ, ਤੁਹਾਨੂੰ ਵੀ ਦੱਸੇ।
ਜੀ।
ਮੈਂ ਆਪਣੀ ਬੇਟੀ ਨੂੰ ਵੀ ਇਹੀ ਕਹਿਣਾ ਹੁੰਦਾ, ਜਿਹੜੀ ਤੂੰ ਆਪਦੀ ਮਾਂ ਨਾਲ ਗੱਲ ਕਰਦੀ ਆ, ਚਾਹੇ ਤੇਰੀ ਕੋਈ ਵੀ ਗੱਲ ਆ, ਮੇਰੇ ਨਾਲ ਕਰ।
ਬਿਲਕੁਲ।
ਮੈਂ ਉਹਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ ਦੇ ਅਮਲ ਤੇ ਲਿਆ ਕੇ ਉਹਨੂੰ ਪੜ੍ਹਾ ਰਿਹਾ। ਸਾਰੀ ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਵੱਧ ਤੋਂ ਵੱਧ ਗਿਆਨ ਦਵਾਓ। ਜੇ ਤੁਸੀਂ ਕਿਸੇ ਦਾ ਮੁਕਾਬਲਾ ਕਰਨਾ ਤਾਂ ਤੁਹਾਡਾ ਗਿਆਨ ਤੁਹਾਡੇ 'ਚ ਵਾਧਾ ਹੋਣਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ ਜੀ। ਔਰ ਪ੍ਰਿੰਸੀਪਲ ਸਾਹਿਬ ਨੇ ਬਾਖੂਬੀ ਗੱਲਬਾਤ ਕੀਤੀ ਹੈ, ਤਜਰਬੇ ਦੇ ਨਾਲ ਗੱਲਬਾਤ ਕੀਤੀ ਹੈ। ਮੇਰੇ ਦੋਸਤ ਸ਼ਰਨਜੀਤ ਸਿੰਘ ਮਿੱਠੂ ਜੀ ਨੇ ਵੀ ਬਹੁਤ ਆਪਣੇ ਤਜਰਬੇ ਨੂੰ ਡਿਸਕਸ ਕੀਤਾ ਹੈ। ਔਰ ਇਨ ਬਿਟਵੀਨ ਕਿਸੇ ਕਿਸਮ ਦੀ ਕੋਈ ਗਲਤ ਗੱਲ ਲੱਗੀ ਹੋਵੇ ਜਾਂ ਕਿਸੇ ਨੂੰ ਪਿੰਚ ਕੀਤੀ ਹੋਵੇ, ਉਹਦੇ ਲਈ ਅਸੀਂ ਮਾਫੀ ਦੇ ਪਾਤਰ ਹਾਂ। ਸੋ ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਬਾਬਾ ਸਾਹਿਬ ਦੀਆਂ ਸਮਾਜ ਨੂੰ ਜੋ ਉਹਨਾਂ ਨੇ ਦਿੱਤਾ ਹੈ, ਉਹ ਤਾਂ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ, ਓਪਨ ਹੈ। ਲੇਕਿਨ ਬਾਬਾ ਸਾਹਿਬ ਨੂੰ ਪੜ੍ਹਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸਮਾਜ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਬਾਬਾ ਸਾਹਿਬ ਦੀਆਂ ਸਾਖੀਆਂ ਸੁਣਾਓ, ਬਾਬਾ ਸਾਹਿਬ ਦੇ ਜੀਵਨ ਬਾਰੇ ਦੱਸੋ, ਉਹਨਾਂ ਦੇ ਕੀਤੇ ਸੰਘਰਸ਼ ਬਾਰੇ ਦੱਸੋ, ਤਾਂ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਬਾਬਾ ਸਾਹਿਬ ਦੇ ਨਾਮ ਦਾ ਜਿਹੜਾ ਰੱਟ ਹੈ ਉਹ ਲੱਗਣਾ ਸ਼ੁਰੂ ਹੋ ਜਾਏ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਮਾਂ ਕੱਢਿਆ।
ਜੀ।
ਜੈ ਭੀਮ, ਦੋਸਤੋ, ਤੁਹਾਨੂੰ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ, ਫੀਡਬੈਕ ਜ਼ਰੂਰ ਦੇਣੀ ਹੈ ਔਰ ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ।
ਜੈ ਭਾਰਤ।
ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।